ਹਾਂ, ਸਾਜਰੇ ਸਾਜਰੇ ਲਿਆਂਦੀ ਬਾਈ ਭਿੰਡੀ ਮੋਟਰ ਤੇ। ਆਹ ਦੇਖੋ, ਗੇਟ ਕਰਤਾ ਫਿੱਟ, ਠੀਕ ਆ। ਹਲੇ ਆਹ ਹੈ ਸਿਸਟਮ, ਕਿਉਂਕਿ ਕੱਚਾ ਹੈ, ਦੋ ਕੁ ਦਿਨ ਇੱਕਣ ਰੱਖਾਂਗੇ। ਤੇ ਆਹ ਪਹੁੰਚ ਗਿਆ ਸਾਡਾ ਟਿੱਡੂ ਡਾਨ, ਠੀਕ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਰੋਟੀਆਂ ਲੈ ਕੇ ਜਾਨਵਰਾਂ ਕੋਲ ਪਹੁੰਚ ਚੁੱਕੇ ਆ। ਅੱਜ ਪਹਿਲਾਂ ਆਹ ਜਾਨਵਰਾਂ ਦਾ ਹੀ ਨਿਬੇੜਨਾ। ਭਿੰਡੀ ਆਓ ਬੰਨ੍ਹਤੀ, ब्रह्मा जी को खोलो। ਚਲੋ, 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 ਚਲੋ। ਆਓ ਬ੍ਰਹਮਾ ਜੀ। ਗੁੱਡ, ਗੁੱਡ, ਗੁੱਡ। ਆਓ ਤਿੰਨੇ ਬ੍ਰਹਮਾ ਜੀ ਨਿਕਲੋ। ਤੂੰ ਵੀ ਨਿਕਲ।
ਓ ਬਾਈ।
ਨਿਕਲ ਆਉਣਾ ਉਹਨੇ, ਨਿਕਲ ਆਉਣਾ। ਆਹ ਬੈਠੀ ਹੈ ਨਵੀਂ ਮੁਰਗੀ ਬਾਈ ਅੰਦਰ। ਤੇ ਕੋਈ ਨਹੀਂ, ਐਂ ਕਰ, ਕੁਰਸੀਆਂ ਚੱਕ ਅਮਰਤ, ਕੁਰਸੀਆਂ ਆਪਾਂ ਉਹ ਉਧਰ ਲੈ ਚੱਲੀਏ ਹੁਣ, ਹੱਟ ਦੇ ਵਿੱਚ ਹੈ ਨਾ। ਹਾਂ, ਇੱਥੇ ਪਾਣੀ ਪਾ ਦੂਗਾ। ਲਿਆਓ ਭਾਈ, ਹੁਣ ਆ ਵੀ ਖੋਲ੍ਹ ਦਈਏ ਆਪਾਂ। ਖੜ ਜੋ, ਖੜ ਜੋ, ਖੜ ਜੋ। ਰੌਲਾ ਪਾਇਆ ਤੁਸੀਂ। ਲੈ, ਲੈ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬੱਤਖਾਂ ਵੀ ਨਿਕਲ ਆਈਆਂ ਬਾਈ, ਟਰਕੀ, ਰਾਜਹੰਸ ਵਗੈਰਾ ਨਿਕਲੇ ਆਏ। ਆਹ ਮੁਰਗੀ ਨੇ ਮਾਰਤੀ ਛਾਲ ਉੱਪਰ ਨੂੰ। ਆ ਜਾਓ ਬਾਈ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚੱਲ ਟਰਕੀ ਸਿਆਂ, ਕੱਲੇ ਨੂੰ ਰੋਟੀਆਂ ਨਹੀਂ ਦਿੰਦਾ ਮੈਂ। ਖੜ ਜਾ ਬਾਈ, ਮੈਂ ਮੁਰਗੀਆਂ ਵੀ ਬਾਹਰ ਕੱਢਦਾ। ਸਾਰੇ ਜਾਨਵਰ ਬਾਹਰ ਕੱਢਤੇ ਬਾਈ। ਓਕੇ ਰਿਪੋਰਟ, ਰੌਣਕ ਈ ਰੌਣਕ ਹੋ ਗਈ ਨਾ। ਹੁਣ ਆਪਾਂ ਪਾ ਦਈਏ ਨਾ ਰੋਟੀਆਂ। ਚਲੋ, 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 ਚਲੋ। ਲੈ, ਓਕੇ ਰਿਪੋਰਟ। ਹਲੇ ਉਹ ਕਾਲੀਆਂ ਮੁਰਗੀਆਂ ਥੋੜ੍ਹਾ ਜਿਹਾ ਡਰਦੀਆਂ ਨੇ, ਹੋ ਜਾਣਾ ਕਾਇਮ, ਕੋਈ ਨਹੀਂ ਉਹਨਾਂ ਨੇ। ਚੱਕ ਦੋ, ਚੱਕ ਦੋ ਕੰਮ ਨੂੰ, ਚੱਕ ਦੋ, ਚੱਕ ਦੋ, ਚੱਕ ਦੋ। ਓਕੇ ਰਿਪੋਰਟਾਂ। ਇੱਕ ਜਾਨਵਰ ਆ ਉਹ ਬੈਠਾ ਸਾਡਾ, ਆ ਬੈਠਾ ਕੁਰਸੀ ਤੇ, ਕਾਲ ਸਿਰ ਹੈ ਇਹ, ਕਾਲੀ ਪੂੰਛ ਦਾ। ਚਲੋ ਖਾਓ ਪੀਓ। ਲਾ ਦਈਏ, ਹੈ ਨਾ? ਹੈਂ? ਹਾਂ, ਹਾਂ, ਲੜਦੇ ਹੀ ਬਹੁਤ ਨੇ ਯਾਰ। ਲੈ, ਆਹ ਲਹਿਦਾ ਗੈਂਗ ਹੈ, ਆਹ ਲਹਿਦਾ ਹੈ, ਆਹ ਲਹਿਦਾ ਹੈ। ਕੋਈ ਨਹੀਂ, ਇਹਨਾਂ ਨੇ ਘੁਲ ਮਿਲ ਜਾਣਾ ਹੈ। ਦੇਖੋ ਤਾਂ ਹੁਣ ਬਈ ਫਾਰਮ ਤੇ ਰੌਣਕ ਹੈ। ਦੱਸ ਦਿਓ ਹੋਰ ਜੇ ਕੋਈ ਘਾਟ ਵਾਧ ਹੈ। ਆਏ ਆ ਫਿਰ ਇੰਨੇ ਸਾਂਭ ਵੀ ਨਹੀਂ ਹੁੰਦੇ ਯਾਰ। ਉਹ ਜਾਲੀ ਲਾਉਨੇ ਆ ਆਪਾਂ, ਆਹ ਪਈ ਹੈ। ਆਹ ਖੁੱਡੇ ਨੂੰ ਵੀ ਲਾਉਣ ਲੱਗੇ ਆ ਜਾਲੀ ਬਾਈ, ਇਹਨੂੰ ਵੀ ਕਰ ਦਈਏ ਰੈਡੀ ਫਿਰ। ਭਾਊ ਵਿੱਚ ਵੜਿਆ ਹੋਇਆ ਤੇ ਜੱਸਾ ਗਿਆ ਪਲਾਸ ਲੈਣ। ਜਾਨਵਰ ਸਾਰੇ ਆਓ ਇਕੱਠੇ ਹੋਏ ਪਏ ਨੇ, ਆਹ ਦੇਖੋ। ਦੇਖੋ ਤਾਂ ਕਿੰਨੇ ਕੁ ਜਾਨਵਰ ਹੋ ਗਏ ਫਾਰਮ ਤੇ। ਓਕੇ ਕੰਮ। ਆਹ ਕੱਲੀ ਉਹ ਫਿਰੀ ਜਾਂਦੀ ਹੈ। ਆਹ ਤਾਂ ਹੋ ਗਈਆਂ ਧੁੱਪ ਚ ਨੂੰ ਬੱਤਖਾਂ। ਹੈਂ, ਹੈਂ, ਲੈ ਜਾ, ਲੈ ਜਾ, ਲੈ ਜਾ।
ਕੱਸ ਰਹੇ ਆ ਬਾਈ ਜਾਲੀ। ਆਹ ਨਹੀਂ ਯਾਰ ਕਿਸੇ ਕੰਮ ਆਏ, ਇਹ ਰੱਖਣੇ ਆ ਕਿਤੇ, ਦੇਖਦੇ ਆ ਕਿੱਥੇ ਰੱਖੀਏ। ਇੱਕ ਆਹ ਨਹੀਂ ਮਿਲਦੀ ਕਿਸੇ ਚ, ਗੋਲਡਨ ਫੀਮੇਲ। ਤਿੰਨ ਆਹ ਫਿਰਦੀਆਂ, ਦੋ ਉਹ ਨਿਕਲਦੇ ਨੇ, ਇੱਕ ਆਹ ਆ ਗਿਆ ਲੈ ਕਲਸਰਾ। ਚੱਲ ਵਧੀਆ, ਹੁਣ ਆਲੇ ਦੁਆਲੇ ਫਿਰੀ ਜਾਣਗੇ ਜਾਨਵਰ। ਅੱਜ ਤਾਂ ਹੀ ਸਾਜਰੇ ਖੋਲੇ ਆ। ਆਹ ਪਾ ਲਾ, ਪਾ ਲਾ, ਪਾਇਲ ਪਾ ਲਾ। ਨਾ ਨਾ, ਕੋਈ ਨਹੀਂ, ਸੰਗਦੇ ਕਾਹਤੇ ਆ ਯਾਰ ਤੁਸੀਂ? ਠੀਕ ਹੈ। ਉਦੋਂ ਤੁਸੀਂ ਗਿਰੇ ਫਿਰ ਮੋਟਰਸਾਈਕਲ ਤੋਂ? ਕੋਈ ਨਹੀਂ, ਕੋਈ ਨਹੀਂ। ਮੁੰਡੇ ਆਏ ਆ ਭਾਈ ਸਾਡੇ ਨਾਲ ਦੇ ਪਿੰਡ ਦੇ ਹੀ ਆ ਨੌਜਵਾਨ। ਓ ਜੱਸੇ, ਇਹਨਾਂ ਨੂੰ ਜਾਨਵਰ ਦਿਖਾ ਦੇ ਮੁੰਡਿਆਂ ਨੂੰ, ਫਿਰ ਕਬੂਤਰ ਦੇ ਦੀਂ ਘਰੋਂ। ਮੈਂ ਜਾਨਾ।
ਫੜ ਲਈ ਦੋ ਕਬੂਤਰ ਉਹ ਮੁੰਡੇ ਨੂੰ ਦੇਣ। ਕਰੋ ਚੈੱਕ। ਥੱਲੇ ਜਾ ਕੇ ਦਿਖਾਉਣਾ ਤੁਹਾਨੂੰ। ਫੜਾ ਦੇ ਮੁੰਡਿਆਂ ਨੂੰ ਕਬੂਤਰ। ਦਿਖਾਈਂ ਮਾੜੇ ਜਿਹੇ। ਲੋਟ ਨੇ, ਵਧੀਆ ਨੇ। ਪੈਰ ਜਿਹੇ ਸਾਫ਼ ਕਰ ਲਏ ਇਹਨਾਂ ਦੇ, ਉਹ ਪੱਟੇ ਹੋਏ ਕਰਕੇ ਥੱਲੇ ਹੀ ਬਹਿੰਦੇ ਨੇ। ਹਾਂ।
ਹਾਂ ਨੂਰੀ, ਉਹ ਨੱਕ ਬਣਾਈ ਫਿਰਦੀ ਐ ਇਹ। ਦੱਸ ਯਾਰ, ਪੁੱਠੇ ਕੰਮ ਕਰਦੀ ਐ। ਨੂਰੀ, ਨੱਕ ਕਿਵੇਂ ਛਿਲਾਇਆ ਯਾਰ। ਆਹ ਕੀ ਕਰਿਆ ਬਾਜੀ? ਚਲੋ ਬਈ, ਦਾਣਾ ਪਾਣੀ ਪਾਈਏ ਕਬੂਤਰ ਨੂੰ। ਅਮਰਤ, ਅਮਰਤ ਨੂੰ ਫੜਾ ਇਹ, ਅਮਰਤ ਲੈ ਕੇ ਆਉਂਦਾ, ਦਾਣਿਆਂ ਦਾ ਭਰ ਕੇ ਲੈ ਕੇ ਆ ਓਏ। ਉੱਪਰ ਕੰਮ ਕਰਤਾ ਬਾਈ, ਮੁੰਡਿਆਂ ਨੂੰ ਦੋ ਕਬੂਤਰ ਗਿਫਟ ਕਰਤੇ ਤੇ ਇਹਨਾਂ ਦਾ ਦਾਣਾ ਪਾਣੀ ਪਾ ਦਈਏ ਹੁਣ। ਹਾਂ ਬਾਈ, ਕਰੋਗੇ ਕੁਛ ਕਿ ਸਾਲੇ ਉਹ ਇੱਕਣੇ ਬੈਠੇ ਰਹਿਣਾ ਗਰਮੀਆਂ ਗਰਮੀਆਂ, ਆਂਡੇ ਦੇਣੇ ਹੀ ਨਹੀਂ। ਦਾਣੇ ਪਾਏ ਆ ਗੁਰੀ, ਪਾਣੀ ਪਾ ਦੇ ਵੀਰੇ, ਪਾਣੀ ਚੇਂਜ ਕਰ ਦੇ। ਆ ਜਾ, ਆ ਭਾਂਡਾ ਕੱਢ ਲਾ ਬਸ ਇਹਦਾ। ਕੱਢ ਲਾ, ਕੱਢ ਲਾ ਭਾਂਡਾ। ਚੰਨੋ ਵੀ ਲੈ ਕੇ ਆਉਣੀ ਹੈ ਕੱਲ੍ਹ ਨੂੰ। ਅੱਗੇ ਵੀਰਾ ਕਹਿੰਦਾ ਮੇਟ ਕਰਾਤੀ। ਹਾਂ ਹਾਂ ਵੀਰੇ, ਕਰਵਾਤੀ ਜੀ। ਹਾਂ ਹਾਂ, ਇੱਧਰ ਬੰਨ੍ਹ ਦੀਂ, ਇੱਧਰ ਕਰ ਦੇ ਫਿਰ। ਨੂਰੀ, ਧਰ ਲੋ, ਧਰ ਲੋ ਸਾਲੇ ਆਂਡੇ, ਧਰ ਲੋ। ਚੱਲ, ਇਹਨਾਂ ਦਾ ਕੰਮ ਨਿਬੜ ਗਿਆ ਬਾਈ, ਕਿਉਂਕਿ ਦਾਣੇ ਇਹਨਾਂ ਨੂੰ ਪਾਏ ਹੋਏ ਆ। ਨੂਰੀ ਨੂੰ ਕਰ ਦੇ ਉਧਰ, ਕਿਤੇ ਉਹੀ ਕੰਮ ਕਰ ਦਵੇ। ਗੁਰੀ, ਉਹਨਾਂ ਨੂੰ ਵੀ ਪਾਣੀ ਪਾ ਵੀਰੇ ਪਹਿਲਾਂ। ਕੋਈ ਭਾਂਡਾ ਲੈ ਲਾ, ਚਾਹੇ ਗਲਾਸ ਦੇ ਦੋ ਤਿੰਨ ਭਰ ਕੇ ਪਾ ਦੇ, ਕਿਉਂਕਿ ਊਂ ਤਾਂ ਪਾਇਆ ਹੋਇਆ ਉਹਨਾਂ ਨੂੰ। ਬਰੇਕਾਂ ਫੇਲ, ਮਹਿਕਮਾ ਸਿੱਟ ਗਿਆ ਉਰੇ ਲੈ। ਪਾਉਨੇ ਆ, ਪਾਉਨੇ ਆ, ਪਾਉਨੇ ਆ, ਤੁਹਾਨੂੰ ਪਾਉਨੇ ਆ ਭਾਈ, ਪਾਉਨੇ ਆ। ਧਰ ਲਓ ਆਂਡੇ ਉਂਡੇ, ਕਿਉਂ ਬੇਸ਼ਰਮਗਿਰੀ ਕਰੀ ਆ ਤੁਸੀਂ, ਹੈਂ? ਉਹ ਲਿਆ ਅਮਰਤ, ਲਿਆ, ਲਿਆ, ਭੱਜਿਆ, ਭੱਜਿਆ, ਭੱਜਿਆ ਸਾਲਿਆ ਟਿੱਡਿਆ ਜਿਹਾ। ਪੂਰੀ ਗੇਟ ਲਾ ਦੀਂ ਵੀਰੇ, ਸਰਨੇ ਕਬੂਤਰ ਸਾਰੇ ਹੀ, ਕਿਤੇ ਇੱਕ ਵੀ ਨਾ ਲੱਭੇ।
ਕਿੰਨਾ ਘੱਟ ਹੈ? ਦੋ ਤਿੰਨ ਪੈਣਗੇ ਬਸ। ਐਂ ਕਰ, ਮੈਂ ਅਮਰਤ ਪਾਣੀ ਦੇ ਗਲਾਸ ਭਰ ਕੇ ਲਿਆ, ਤੂੰ ਆ ਫੜ, ਦਾਣੇ ਪਾ, ਕੁਛ ਟਰੇ 'ਚ ਪਾ ਦੀਂ, ਕੁਛ ਉਧਰ ਸਾਈਡ ਤੇ ਖਿੰਡਾ ਦੇ। ਲੈ ਭਾਈ, ਭਰ ਕੇ ਲਿਆ ਉੱਥੋਂ ਸਾਫ਼ ਜਿਹਾ, ਭੱਜ ਜਾ। ਓਕੇ ਆ, ਇਹਨਾਂ ਦੀ ਨਿਸਾ ਆ। ਪਾਣੀ ਲੈ ਪਾ ਦੇ। ਗਲਾਸ ਚੱਕਣਾ ਵੀ ਔਖਾ ਹੋ ਗਿਆ ਇੰਨਾ ਕੁ।
ਲੈ।
ਕਿਆ ਹੋ ਗਿਆ? ਰੱਖ ਦੇ ਇੱਥੇ। ਨੂਰੀ, ਉਹ ਆ ਵਾਂ ਕਿਤੇ ਉੜੇ ਗਈ ਓਏ। ਆ ਗੇਟ ਖੋਲ ਦੇ ਸਾਰਾ। ਟਰੇ ਛੱਡ ਕੇ ਨਾ ਉੱਥੇ ਖਾਣ ਲੱਗੇ ਆ, ਦੇਖੋ। ਖਾ ਲਓ, ਖਾ ਲਓ, ਖਾ ਲਓ। ਇੱਥੇ ਆ ਗਏ। ਚਲੋ, ਕੰਮ ਡਨ ਹੈ ਬਾਈ, ਨਿਬੜ ਗਿਆ ਕੰਮ। ਮੋਟਰ ਤੇ ਫਿਰ ਚੱਲਦੇ ਆ ਠਹਿਰ ਕੇ। ਭਿੰਡੀ ਨੇ ਅਮਰਤ ਦੁਖੀ ਕਰਿਆ ਪਿਆ ਹੈ। ਅਮਰਤ, ਕਿਆ ਠੀਕ ਆ, ਕੋਈ ਚੱਕਰ ਨਹੀਂ?
ਬਹੁਤ ਚੱਕਰ।
ਕਾਹਦਾ ਚੱਕਰ ਹੈ?
ਉਹ ਮੈਂ ਬਾਹਰ ਜਾ ਕੇ ਸਾਈਕਲ ਚਲਾਉਣੀ ਆ।
ਸਾਈਕਲ ਹੀ ਚਲਾ ਲਈਂ, ਕੋਈ ਨਾ, ਚੱਲਦੇ ਆ, ਹਾਲੇ ਧੁੱਪ ਬਹੁਤ ਆ ਬਾਹਰ। ਨੌਜਵਾਨ ਪਿਆ ਤੇ ਕਮੈਂਟ ਬੋਲ ਦਈਏ। ਰਾਜਾ ਲਵਾਣਾ, ਰਾਜਾ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਜਸਵੀਰ ਸਿੰਘ ਗੁੱਡ ਬਾਈ, thank you ਵੀਰੇ। ਰਾਜਾ ਲਵਾਣਾ, ਕਬੂਤਰਬਾਜੀ ਕੰਟੈਂਟ ਬਹੁਤ ਵਧੀਆ ਹੋ ਗਿਆ ਵੀਰੇ ਹੁਣ। ਹਾਂਜੀ ਹਾਂਜੀ ਵੀਰੇ, thank you ਰਾਜਾ ਲਵਾਣਾ। ਸਹਿਜਪ੍ਰੀਤ, ਪਵਨਵੀਰ ਸਿੰਘ ਬਾਈ, ਮੀਟਿੰਗ ਕਰਾਈ ਹੈ। ਹਾਂਜੀ ਹਾਂਜੀ ਵੀਰੇ। ਸਹਿਜਪ੍ਰੀਤ, ਅਭਿਜੋਤ ਸਿੰਘ, ਨਾਈਸ ਵੀਡੀਓ, thank you ਵੀਰੇ। ਕਾਲੂ ਲੰਬੜ ਬਾਈ, ਸ਼ੁਕਰੀਆ, ਸ਼ੁਕਰੀਆ ਆਂਡੇ ਆਂਦੇ ਦੁਨੀਆ। ਸਹਿਜਪ੍ਰੀਤ, ਜੋਤ, nice video, thank you by. Family star, nice video brother, thank you ਵੀਰੇ। ਦੀਪਕ ਲਾਡੀ, ਸੁਰਿੰਦਰ ਭਾਰਦਵਾਜ, ਗੁੱਡ ਸਰ, thank you ਬਾਈ। ਕਰਨ ਵੀਰ, ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਤੇ ਮੈਂ ਤੁਹਾਡੀ ਵੀਡੀਓ ਦਾ ਵੇਟ ਕਰਦਾ ਹੁੰਦਾ। Thank you ਵੀਰੇ, ਤੁਸੀਂ ਵੀ ਖੁਸ਼ ਰਹੋ ਹਮੇਸ਼ਾ। ਸਹਿਜਪ੍ਰੀਤ ਬਾਈ, ਜਾਲ ਵਾਲੀ ਛਤਰੀ ਨੀਵੀਂ ਕਰਕੇ ਬੱਚੇ ਗਝਾ ਨੇ ਬਾਈ, ਜ਼ਰੂਰਤ ਸੀ। ਹਾਂ ਹਾਂ ਵੀਰੇ, ਗਿੱਝ ਜਾਂਦੇ ਨੇ। ਬੱਚਿਆਂ ਨੂੰ ਤਾਂ ਜਿਵੇਂ ਮਰਜ਼ੀ ਲਾ ਲਓ ਵੀਰੇ, ਚਾਹੇ ਜਾਲ ਵਾਲੀ ਛਤਰੀ ਤੇ, ਚਾਹੇ ਨੀਵੀਂ ਤੇ, ਚਾਹੇ ਉੱਚੀ ਤੇ। ਬਾਈ, ਕਬੂਤਰ ਦਾ ਬੱਚਾ ਜਾਲ ਵਾਲੀ ਛਤਰੀ ਤੇ ਲੱਗ ਜਾਂਦਾ? ਹਾਂਜੀ ਹਾਂ ਵੀਰੇ, ਲੱਗ ਜਾਂਦਾ। ਗੁਰਤੇਜ ਬਾਈ ਨੇ ਕਦ ਆਉਣਾ ਹੈ? ਵੀਰੇ, ਗੁਰਤੇਜ ਠੰਡ ਚ ਆਊਗਾ ਹੁਣ ਅਗਲੀ ਚ। ਪ੍ਰਦੀਪ ਸਰਾਮ, ਵੱਡੇ ਵੀਰ, ਅਸੀਲ ਚੂਚੇ ਕਿੰਨੇ ਕੁ ਦੇ ਮਿਲ ਜਾਂਦੇ ਆ? ਵੀਰੇ, ਪਤਾ ਨਹੀਂ, ਮੈਂ ਤਾਂ ਮੈਨੂੰ ਲੱਗਦਾ 250-300 ਦਾ ਚੂਚਾ ਮਿਲਿਆ ਸੀ ਮੈਨੂੰ। ਜਸ਼ਨਦੀਪ, ਬ੍ਰਹਮਾ ਕੋਕਰ ਵੀ ਲੈ ਆ ਭਾਜੀ। ਠੀਕ ਹੈ, ਠੀਕ ਹੈ ਵੀਰੇ, ਜ਼ਰੂਰ। ਖਰੜ ਵੀਰ, ਸੇਫਟੀ ਹੁੱਕ ਲਵਾ ਲਓ ਹੁੱਕ ਤੇ। ਹਾਂਜੀ ਹਾਂਜੀ, ਠੀਕ ਹੈ ਵੀਰੇ। ਗੁਰਦੀਪ ਭੁੱਲਰ, ਮੁਰਗੀਆਂ ਦਾ ਪ੍ਰਾਈਸ ਵੀਰੇ, 350 ਦੀ ਮੁਰਗੀ ਆਈ ਹੈ। ਬਲੈਕ ਐਸਟ੍ਰੋਲੋਗ, ਮਨਪ੍ਰੀਤ ਗੋਸਲ ਬਾਈ, ਫਾਰਮ ਤੇ ਇੱਕ ਡੌਗ ਲੈ ਕੇ ਆਓ। ਹਾਂਜੀ ਵੀਰੇ, ਹਸਕੀ ਕਿਹਾ ਹੋਇਆ ਆਪਾਂ ਨੇ, white. Hardeep Kumar, nice video, thank you ਬਾਈ। ਰਾਜਾ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਸਹਿਜਪ੍ਰੀਤ, ਧੰਨਵਾਦ ਬਾਈ ਸਾਰਿਆਂ ਨੇ ਇੰਨੇ ਕਮੈਂਟ ਕਰਨ ਲਈ। ਹਲੇ ਥੋੜ੍ਹੀ ਜਿਹੀ ਬਾਹਰ ਧੁੱਪ ਹੈ, ਹਲੇ ਕਰਦੇ ਆਪਾਂ ਰੈਸਟ, ਠੀਕ ਆ? ਤੈਂ ਉਤਰਨਾ ਥੱਲੇ ਹੁਣ? ਕਾਹਤੇ?
ਹੈਂ? ਕੀ ਕਰਨਾ ਉੱਤਰ ਕੇ?
ਕੁਛ ਤਾਂ ਕਰਾਂਗੇ।
ਨਾ, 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 ਪਿੰਡੀ, ਇਹਦੀ ਨਿਗਾਹ ਰੱਖ, ਠੀਕ ਹੈ? ਹੁਣ ਜਾ ਰਹੇ ਆ ਬਾਈ ਆਪਾਂ ਫਾਰਮ ਤੇ ਨੂੰ। ਉਹ ਆ ਸਾਹਮਣੇ। ਚੱਲ ਵਧੀਆ, ਠੰਡੇ ਠੰਡੇ ਫਿਰਦੀਆਂ। ਸਾਰੇ ਹੀ ਫਿਰਦੇ ਹਾਲੇ ਤਾਂ ਬਾਹਰ। ਕਾਸੀ ਬਾਈ ਪਹੁੰਚ ਗਿਆ 2 ਮਹੀਨੇ ਬਾਅਦ। ਆ ਜਾ, ਆ ਜਾ। ਆਹ ਕਿੱਧਰ ਗਾ ਜਾ ਗਿਆ? ਚੱਕ ਦੇ, ਚੱਕ ਦੇ, ਚੱਕ ਦੇ। ਕੋਈ ਨਹੀਂ ਦੇਖਦਾ ਤੈਨੂੰ। ਬਾਏ ਬਾਏ ਕਰ ਦੇ ਸਾਰਿਆਂ ਨੂੰ ਫਿਰ।